ਇਹ 2003 ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਹੈ, ਸੈਕੰਡ ਪਾਰਟੀ ਦੇ ਨਾਂ ਆ ਟਰੈਕਟਰ।
ਠੀਕ ਹੈ, ਠੀਕ ਹੈ ਜੀ,
ਅਗਲੇ ਟਾਇਰ ਇਹਦੇ ਜਮਾ ਨਵੇਂ ਆ, ਪਿਛਲੇ ਟਾਇਰ ਇਹਦੇ 80 ਪੈਸੇ ਆ, ਫਾਈਬਰ ਹੁੱਡ ਹੱਡ ਲੱਗਿਆ ਵਾ।
ਠੀਕ ਹੈ ਜੀ, ਹਾਂਜੀ,
ਰੰਗ ਦੀ ਕਿਤੇ ਵੀ ਟਰੈਕਟਰ ਦੇ ਕਲਮ ਨਹੀਂ ਹੋਊਗੀ। ਇਹ 1998 ਮਾਡਲ ਹੈ, ਫਸਟ ਓਨਰ ਹੈ, ਪੰਜਾਬ ਨੰਬਰ ਹੈ, ਡਬਲ ਕਲੱਚ ਹੈ, ਨਵਿਆਂ ਵਰਗੇ ਗੁੱਡੀਅਰ ਦੇ ਟਾਇਰ ਆ ਟਰੈਕਟਰ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਸਾਰਾ ਸਮਾਨ ਟਰੈਕਟਰ ਤੇ ਲੱਗਿਆ ਹੋਇਆ।
ਬਣਾ, ਹਾਂਜੀ,
2005 ਮਾਡਲ ਹੈ ਵੀਰੇ, ਹਰਿਆਣਾ ਨੰਬਰ, ਪਹਿਲੀ ਪਾਰਟੀ ਟਰੈਕਟਰ ਹੈ।
ਹਾਂਜੀ,
ਠੀਕ ਹੈ ਜੀ, ਚਾਰੇ ਟਾਇਰ ਇਹਨੂੰ ਜਮਾ ਨਵੇਂ ਆ।
ਚਾਰੇ ਟਾਇਰ ਰੁਪਈਆ ਨੇ।
ਹਾਂ, ਸ਼ੋਅ ਦੀ ਹਲਕੀ ਫੁਲਕੀ ਕੱਲੀ ਸ਼ੋਅ ਦੀ ਬਾਹਰੋਂ ਟੱਚਿੰਗ ਹੈਗੀ ਹੈ।
ਇਹ ਦੱਸੀ ਬਾਈ।
2002 ਮਾਡਲ ਹੈ, ਡਬਲ ਕਲੱਚ ਹੈ, ਚਿੱਪ ਵਾਲੀ ਆਰਸੀ ਹੈ, ਸੈਕੰਡ ਪਾਰਟੀ ਦੇ ਨਾਂ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਮੂਹਰਲੇ ਟਾਇਰ ਜਮਾ ਨਵੇਂ ਆ ਜੇਕੇ ਦੇ, ਮਗਰਲੇ ਟਾਇਰ MRF ਦੇ ਸਹੀ 65 ਪੈਸੇ ਆ।
ਠੀਕ ਹੈ ਜੀ, ਠੀਕ ਹੈ ਜੀ।
ਇੰਜਨ ਗੇਅਰ ਦਾ ਪੂਰਾ ਚੰਗਾ, ਰੰਗ ਦਾ ਓਰੀਜਨਲ ਹੈ।
ਸਤਿ ਸ੍ਰੀ ਅਕਾਲ ਮਿੱਤਰੋ, talwandi sabho tractor mandi ਤੇ ਪਹੁੰਚੇ ਸੀ ਜਿੱਥੇ ਬੱਬੂ ਦਿਉਣ ਜੁੜਿਆ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਵਧੀਆ ਵਧੀਆ, ਠੀਕ ਠਾਕ।
ਚੜ੍ਹਦੀ ਕਲਾ।
ਹਾਂ ਵਧੀਆ।
ਕਿੰਨੇ ਕੁ ਟਰੈਕਟਰ ਨੇ ਅੱਜ?
ਟਰੈਕਟਰ ਅੱਜ 4-5 ਹੀ ਅੱਜ ਥੋੜੇ ਆ ਟਰੈਕਟਰ।
4-5 ਨੇ, ਥੋੜੇ ਨੇ ਕੰਡੀਸ਼ਨਾਂ ਦੇ,
ਉਹ ਤਾਂ ਵਧੀਆ ਹੀ ਹੁੰਦੇ ਆ, ਰੰਗਾ ਪੰਗਾ ਤਾਂ ਆਪਾਂ ਲੈਂਦੇ ਨਹੀਂ।
ਰੰਗਿਆਂ ਪੰਗਿਆਂ ਲੈਂਦਾ ਨਹੀਂ। ਠੀਕ ਹੈ, ਹੁਣ ਸਵਰਾਜ ਤੋਂ ਸਟਾਰਟ ਕਰਦੇ ਹਾਂ ਆਪਾਂ 735 ਤੋਂ, ਇਹਦੇ ਬਾਰੇ ਦੱਸੀ ਜਰਾ।
ਇਹ 2003 ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਹੈ, ਸੈਕੰਡ ਪਾਰਟੀ ਦੇ ਨਾਂ ਆ ਟਰੈਕਟਰ।
ਠੀਕ ਹੈ, ਠੀਕ ਹੈ ਜੀ,
ਅਗਲੇ ਟਾਇਰ ਇਹਦੇ ਜਮਾ ਨਵੇਂ ਆ, ਪਿਛਲੇ ਟਾਇਰ ਇਹਦੇ 80 ਪੈਸੇ ਆ, ਫਾਈਬਰ ਹੁੱਡ ਹੱਡ ਲੱਗਿਆ ਵਾ।
ਠੀਕ ਹੈ ਜੀ, ਹਾਂਜੀ,
ਰੰਗ ਦੀ ਕਿਤੇ ਵੀ ਟਰੈਕਟਰ ਦੇ ਕਲਮ ਨਹੀਂ ਹੋਊਗੀ ਨਾ, ਕਿਤੇ ਵੀ ਕਲਮ ਨਹੀਂ ਹੋਊਗੀ, ਸਾਰਾ ਓਰੀਜਨਲ ਹੋਊਗਾ ਜੀ।
ਰੰਗ ਦੀ ਕਿਤੇ ਵੀ ਕਲਮ ਨਹੀਂ। ਠੀਕ ਹੈ, ਸਾਰਾ ਰੇਨ ਵਾਲਾ, ਬਾਹਰ ਪੰਪ ਵਾਲਾ, ਤੇ ਮੂਹਰੇ ਵੱਡੀਆਂ ਲਾਈਟਾਂ ਵਗੈਰਾ ਲਾਈਆਂ ਪਈਆਂ ਨੇ।
ਹਾਂਜੀ, ਸਾਰਾ ਕੁਝ ਓਕੇ ਲੱਗਿਆ ਹੋਇਆ ਜੀ।
ਠੀਕ ਹੈ ਜੀ, ਤੇ ਮਾਡਲ ਇਹ ਕਿੰਨੇ ਆ?
2003 ਮਾਡਲ ਹੈ, ਪੰਜਾਬ ਨੰਬਰ ਹੈ, ਸੈਕੰਡ ਪਾਰਟੀ ਦੇ ਨਾਂ ਹੈ, ਆਈਡੀ ਊਡੀ ਜੋ ਮਰਜ਼ੀ ਲੈ ਲਿਓ ਬੰਦੇ ਦੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਰੇਟ 2,25,000 ਰੁਪਿਆ ਡਿਮਾਂਡ ਕਰਦੇ ਆ, 2,05,000 ਦਾ ਟਰੈਕਟਰ ਦੇ ਦਾਂਗੇ, ਬਾਕੀ ਮੌਕੇ ਤੇ ਕਰ ਲਾਂਗੇ ਕੋਈ।
ਦੇਣਾ ਪੂਰੇ ਯਾਰ 2 ਲੱਖ ਦਾ ਲੈ ਜਿਓ, ਮੌਕੇ ਮੁੱਕੇ ਵਾਲੀ ਗੱਲ ਗਈ।
2 ਲੱਖ ਦਾ ਦੇ ਦਾਂਗੇ ਯਾਰ, ਜਿਹੜਾ ਵੀਡੀਓ ਦੇਖ ਕੇ ਆਜੂ 5000 ਹੋਰ ਘੱਟ ਦੇ ਦਾਂਗੇ ਯਾਰ।
ਦੇ ਦੇਗਾ ਹੋਰ ਵੀ?
ਹਾਂ, 2 ਲੱਖ।
ਲਓ ਵੀ 2 ਤੋਂ ਹੋਰ ਵੀ 5 ਘਟੂਗਾ, 1.95 ਦੀ ਰਹਿ ਗਿਆ।
ਹਾਂ,
ਮੂਹਰੇ ਆ ਗਿਆ 60 ਦਾ ਫਾਰਮ, ਇਹਦੇ ਬਾਰੇ ਦੱਸੀ ਬਾਈ।
ਇਹ 1998 ਮਾਡਲ ਹੈ, ਫਸਟ ਓਨਰ ਹੈ, ਪੰਜਾਬ ਨੰਬਰ ਹੈ, ਡਬਲ ਕਲੱਚ ਹੈ, ਨਵਿਆਂ ਵਰਗੇ ਗੁੱਡੀਅਰ ਦੇ ਟਾਇਰ ਆ ਟਰੈਕਟਰ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਸਾਰਾ ਸਮਾਨ ਟਰੈਕਟਰ ਤੇ ਲੱਗਿਆ ਹੋਇਆ।
ਹਾਂਜੀ,
ਇੰਜਨ ਗੇਅਰ ਦੀ ਲਿਖ ਕੇ ਗਾਰੰਟੀ ਹੈ।
ਲਿਖ ਕੇ, ਲਿਖ ਕੇ ਦਿੰਨਾ, ਦੇਖ ਲਾ, ਟੈਨਸ਼ਨ ਨਹੀਂ।
ਹਾਂ ਹਾਂ ਹਾਂ, ਕੋਈ ਟੈਨਸ਼ਨ ਨਾ ਲੈ। ਹਾਂ, ਰੰਗ ਦੀ ਕਿਤੇ ਕਲਮ ਨਹੀਂ ਟਰੈਕਟਰ ਨੂੰ, ਓਰੀਜਨਲ ਪੇਂਟ ਦਾ ਸਾਰਾ ਜੀ।
ਠੀਕ ਹੈ, ਠੀਕ ਹੈ, ਤੇ ਰੇਨ ਨਾਲ ਪੇਂਟ ਦਾ ਆ ਗਿਆ, ਤੇ ਕਹਿੰਦਾ ਲਿਖ ਕੇ ਵੀ ਦਿੰਨਾ ਤੇ ਮਾਡਲ ਵੀ 98 ਹੈ, ਰੇਟ ਵੀ 1.90 ਆ ਡਬਲ ਕਲੱਚ ਦਾ।
ਹਾਂਜੀ, ਹਾਂ, 1,80,000 ਦਾ ਘੱਟ ਵੱਧ ਨਹੀਂ ਹੋਣਾ ਇਹ ਚੋਂ ਨਾ, ਇਹਦੇ ਚੋਂ ਨਹੀਂ ਹੋਣਾ, ਨਹੀਂ ਇਹਦੇ ਚ ਹੈ ਨਹੀਂ ਗਾ।
ਦੇਣਾ ਕਿੰਨੇ ਦਾ ਹੈ? ਕਿਉਂ, ਕੀ ਗੱਲ ਬਾਈ? ਹੁਣ ਐਡੀ ਦੂਰੋਂ ਚੱਲ ਕੇ ਆਇਆ, ਜੇ ਕੋਈ ਮਾਨ ਤਾਨ ਤਾਂ ਫਿਰ ਕੋਈ ਹੁੰਦਾ ਹੀ ਹੈ।
ਮਾਨ ਤਾਨ ਆਪਾਂ ਪਹਿਲਾਂ ਹੀ ਕਰਤਾ ਯਾਰ।
ਨਹੀਂ ਖਿੱਚ ਕੁੱਚ ਕੇ ਤਾਂ ਕੀਤਾ ਨਹੀਂ ਤੈਂ।
ਨਹੀਂ, ਕੁਆਲਿਟੀ ਬਾਹਲੀ ਚੰਗੀ ਹੈ ਟਰੈਕਟਰ ਦੀ, ਗੰਦਾ ਮਿੰਦਾ ਟਰੈਕਟਰ ਨਹੀਂ ਹੈਗਾ।
75 ਦਾ ਲੈ ਜਿਓ ਬਾਈ ਯਾਰ, ਬੱਬੂ ਨੂੰ ਕਹਿਤਾ
ਲੈ ਦੱਸ, ਕਹਿ ਤਾਂ ਚੱਲ ਕੋਈ ਨਹੀਂ, ਇਹਦੀ ਮੰਨ ਲਿਓ ਯਾਰ, ਤੇਰੀ ਮੰਨ ਲੈਣਾ, ਤੂੰ ਕਹਿ ਤਾਂ ਕੋਈ ਗੱਲ ਨਹੀਂ,
ਹੈ। ਠੀਕ ਹੈ, ਮੂਹਰੇ 60 ਦਾ ਫਾਰਮ ਆ ਗਿਆ। ਅੱਜ ਬੱਬੂ ਨੇ ਉਹਨਾਂ ਧੱਕਾ ਕਰਨਾ, ਪਹਿਲਾਂ ਕਿਤੇ ਕੀਤਾ ਨਹੀਂ ਸੀ।
ਕਰ ਲਾ ਵੀਰੇ, ਕਰ ਲੈ।
ਹਾਂ, ਦੱਸੀ ਕਿਰਾ ਇਹਦੇ ਨਾਲ।
2005 ਮਾਡਲ ਹੈ ਵੀਰੇ, ਹਰਿਆਣਾ ਨੰਬਰ, ਪਹਿਲੀ ਪਾਰਟੀ ਟਰੈਕਟਰ ਹੈ।
ਹਾਂਜੀ, ਹਾਂਜੀ,
ਠੀਕ ਹੈ ਜੀ, ਚਾਰੇ ਟਾਇਰ ਇਹਨੂੰ ਜਮਾ ਨਵੇਂ ਆ, ਹਾਂ, ਸ਼ੋਅ ਦੀ ਹਲਕੀ ਫੁਲਕੀ ਕੱਲੀ ਸ਼ੋਅ ਦੀ ਬਾਹਰੋਂ ਟੱਚਿੰਗ ਹੈਗੀ ਹੈ, ਬਾਕੀ ਟਰੈਕਟਰ ਸਾਰਾ ਰੀਜਨਲ ਵਾਲਾ, ਰਿਮ ਮਗਰਾੜ, ਬਾਡੀ, ਇੰਜਨ ਗੇਅਰ ਪੂਰਾ ਚੰਗਾ।
ਚਾਰੇ ਟਾਇਰ ਰੁਪਈਆ ਨੇ ਹੈਗੀ ਹੈ। ਠੀਕ ਹੈ ਜੀ।
ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਤੇ ਸੈਂਪਲ ਕੱਪੜੇ ਵਾਲੀ ਛਤਰੀ ਆ ਗਈ। ਮਾਡਲ ਇਹ ਆ ਗਿਆ 2005, 245 ਡਿਮਾਂਡ ਹੈ, ਡਬਲ ਕਲੱਚ ਆ ਗਿਆ ਸੀ। ਦੇਣਾ ਕਿੰਨੇ ਦਾ?
2.30 ਦਾ।
ਹਿਸਾਬ ਨਾ ਕਰ ਲਾ ਯਾਰ ਕੋਈ।
ਚੱਲ ਕੋਈ ਨਹੀਂ, ਬਸ ਹਾਂ ਜਾਂ ਨਾ 2.25 ਲੱਖ ਦਾ ਦੇ ਦਿਆਂਗੇ।
2.25 ਲੱਖ ਦਾ ਲੈ ਜਿਓ ਮਿੱਤਰੋ, ਪੰਜ ਆਪ ਹੀ ਘਟ ਗਿਆ ਕੋਈ। ਬਾਕੀ ਆਪ ਵੀ ਹੰਬਲਾ ਮਾਰ ਲਿਆ ਕਰੋ ਜਿਹੜਾ ਦੇਖਣ ਆਉਣੇ ਹੁੰਦੇ ਹੋ। ਤੇ ਮੂਹਰੇ 45 ਦਾ ਫਾਰਮ ਆ ਗਿਆ, ਇਹ ਦੱਸੀ ਬਾਈ।
ਇਹ 2002 ਮਾਡਲ ਹੈ, ਡਬਲ ਕਲੱਚ ਹੈ, ਚਿੱਪ ਵਾਲੀ RC ਹੈ, ਸੈਕੰਡ ਪਾਰਟੀ ਦੇ ਨਾਂ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਮੂਹਰਲੇ ਟਾਇਰ ਜਮਾਂ ਨਵੇਂ ਆ JK ਦੇ, ਮਗਰਲੇ ਟਾਇਰ MRF ਦੇ ਸਹੀ 65 ਪੈਸੇ ਆ।
ਠੀਕ ਹੈ ਜੀ, ਠੀਕ ਹੈ ਜੀ,
ਇੰਜਨ ਗੇਅਰ ਦਾ ਪੂਰਾ ਚੰਗਾ, ਰੰਗ ਦਾ ਓਰੀਜਨਲ ਹੈ।
ਠੀਕ ਹੈ ਜੀ।
ਠੀਕ ਹੈ ਜੀ, ਪੰਜਾਬ ਦਾ ਨੰਬਰ ਹੈ।
ਪੰਜਾਬ ਨੰਬਰ 2002 ਮਾਡਲ, 195 ਡਿਮਾਂਡ ਆ।
1.95 ਡਿਮਾਂਡ ਹੈ ਜੀ, 85,000 ਦਾ ਦੇ ਦਾਂਗੇ।
ਦੇਣਾ ਕਿੰਨੇ ਦਾ ਹੈ ਯਾਰ? ਕੋਈ ਹਿਸਾਬ ਨਾਲ ਕੋਈ, ਤੂੰ ਤਾਂ ਜਮਾ ਪੰਜਾਂ ਸਿੱਖ ਡੱਕਰ ਦਾ ਟਰੈਕਟਰਾਂ ਚੋਂ ਯਾਰ, ਕੋਈ ਹਿਸਾਬ ਨਾ ਕਰ ਲਾ।
ਹੋਰ ਹੁਣ ਕੀ ਹੁੰਦਾ, ਉਹ ਪਹਿਲਾਂ ਹੀ ਆਪਣਾ ਜਾਇਜ਼ ਜਿਹਾ ਲਿਖਿਆ ਹੁੰਦਾ। ਬਾਕੀ ਕੋਈ ਨਹੀਂ, ਜਿਹੜਾ ਆਪਣੀ ਵੀਡੀਓ ਵੇਖਿਆ ਜੀ ਉਹਦਾ ਮੌਕੇ ਤੇ ਮਾਣ ਤਾਣ ਕਰ ਦਾਂਗੇ।
ਜਾਂ
ਹੋਰ ਦੱਸ।
ਮੌਕੇ ਤੇ ਮਾਨਤਾਨ, ਮੌਕੇ ਤੇ ਇਹ ਟਰੈਕਟਰ ਚੋਂ ਮਿੱਤਰੋ ਮਾਨਤਾਨ ਹੋ ਜਾਊਗਾ।
ਹਾਂ ਕਰ। ਹਾਂਜੀ, ਲੋਕੇਸ਼ਨ VPO Dion, ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ ਜੀ।
ਲੋਕੇਸ਼ਨ ਕੀ ਹੈ ਤੇਰੀ? ਹਾਂਜੀ ਹਾਂਜੀ,
ਬਠਿੰਡਾ ਮੁਕਤਸਰ ਰੋਡ ਤੇ ਪਿੰਡ ਆ ਵੀਰੇ ਆਪਣਾ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ, ਮੋਬਾਈਲ ਨੰਬਰ ਹੈਗਾ 96531 00499 ਜੀ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ, ਸਤਿ ਸ਼੍ਰੀ ਅਕਾਲ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।